ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਜਾ ਰਹੇ ਹਾਂ ਇੱਕ ਨਵੀਂ ਯਾਤਰਾ ਤੇ। ਜੋ ਅੱਜ ਸਾਡੀ ਯਾਤਰਾ ਹੋਵੇਗੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਦੀ। ਸੋ ਗੱਡੀ ਸਾਡੀ ਆ ਗਈ ਬਾਹਰ, ਸਮਾਂ ਹੋ ਗਿਆ ਸਵੇਰ ਦਾ ਛੇ ਵੱਜ ਗਏ ਨੇ। ਸੋ ਜਿਵੇਂ ਜਿਵੇਂ ਅਸੀਂ ਰਸਤੇ 'ਚ ਜਾਂਦੇ ਜਾਵਾਂਗੇ, ਤੁਹਾਡੇ ਨਾਲ ਸਾਂਝ ਪਾਵਾਂਗੇ, ਨਾਲ ਹੀ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਅਸੀਂ ਜੋ ਟਿਕਟਾਂ ਕਰਾਈਆਂ ਸੀ, ਅਸੀਂ ਜਾਣਾ ਹੈ ਬਾਈ ਏਅਰ। ਉਹ ਸਾਡੀ ਟਿਕਟਾਂ ਕਦੋਂ ਅਸੀਂ ਟਿਕਟਾਂ ਕਰਾਈਆਂ ਸੀ, ਟਿਕਟਾਂ ਸਾਡੀਆਂ ਕਿੰਨੇ ਦੀਆਂ ਹੋਈਆਂ ਸੀ ਔਰ ਟਿਕਟ ਕਦੋਂ ਕਰਾਉਣੀ ਚਾਹੀਦੀ ਹੈ ਐਡਵਾਂਸ, ਤਾਂ ਕਿ ਟਿਕਟ ਸਾਨੂੰ ਸਸਤੀ ਪਵੇ। ਸੋ ਚਲਦੇ ਹਾਂ ਜੀ ਯਾਤਰਾ ਵੱਲ ਨੂੰ, ਅਗਲੇ ਪੜਾਅ ਨੂੰ। ਲੋ ਜੀ, ਚੱਲ ਪਏ ਅਸੀਂ ਆਪਣੇ ਪਿੰਡ ਤੋਂ। ਸੋ ਜੋ ਅਸੀਂ ਗੱਲ ਕਰ ਰਹੇ ਸੀਗੇ ਕਿਰਾਏ ਦੀ ਜਹਾਜ਼ ਦੀ, ਅਸੀਂ ਜਾਣਾ ਹੈ ਗਾਜ਼ੀਆਬਾਦ ਹਿੰਡਨ ਏਅਰਪੋਰਟ ਤੋਂ ਨੰਦੇੜ ਗੁਰੂ ਗੋਬਿੰਦ ਸਿੰਘ ਜੀ ਏਅਰਪੋਰਟ। ਔਰ ਅਸੀਂ ਜੋ ਟਿਕਟ ਕਰਾਈ ਸੀ, ਇਹ ਕਰਾਈ ਸੀ ਲਗਭਗ ਦੋ ਮਹੀਨੇ ਪਹਿਲਾਂ, ਜਿਹਦਾ ਇੱਕ ਸਾਈਡ ਦਾ ਔਰ ਆਉਣ ਜਾਣ ਦਾ ਬਣਿਆ ਟੋਟਲ ਛੇ ਹਜ਼ਾਰ, ਬਾਰਾਂ ਹਜ਼ਾਰ ਬਣ ਗਿਆ ਜੀ ਆਉਣ ਜਾਣ ਦਾ। ਔਰ ਅਗਰ ਅਸੀਂ ਅੱਜ ਦੀ ਡੇਟ ਵਿੱਚ ਚੈੱਕ ਕਰਨੇ ਆ ਇਹ ਟਿਕਟਾਂ, ਤਾਂ ਇਹ ਸ਼ੋਅ ਕਰ ਰਿਹਾ ਸੀ ਅਠਾਈ ਹਜ਼ਾਰ ਆਉਣ ਜਾਣ ਦਾ, ਔਰ ਵਿੱਚ ਵਿੱਚ ਕਦੇ ਕਦੇ ਬਾਈ ਹਜ਼ਾਰ। ਸੋ ਇੰਨੀ ਮਹਿੰਗੀ ਟਿਕਟ ਹੁੰਦੀ ਹੈ। ਅਗਰ ਕਿਸੇ ਵੀਰ ਭੈਣ ਨੇ ਆਉਣਾ ਹੋਵੇ ਤਾਂ ਟਿਕਟ ਕਮ ਸੇ ਕਮ ਦੋ ਤਿੰਨ ਮਹੀਨੇ ਪਹਿਲਾਂ ਬੁੱਕ ਕਰਾ ਲਓ, ਫਿਰ ਤੁਹਾਨੂੰ ਇਹ ਸਸਤੀ ਪਏਗੀ। ਦੂਸਰਾ, ਸਾਨੂੰ ਇੰਨਾ ਹੀ ਇਹ ਜੋ ਫਲਾਈਟ ਚੱਲਦੀ ਹੈ ਜਲੰਧਰ ਆਦਮਪੁਰ ਤੋਂ ਗਾਜ਼ੀਆਬਾਦ ਸਟਾਰ ਏਅਰਲਾਈਨ ਦੀ, ਔਰ ਗਾਜ਼ੀਆਬਾਦ ਤੋਂ ਨੰਦੇੜ, ਅੱਗੇ ਜਾਂਦੀ ਬੰਗਲੌਰ ਜੀ। ਔਰ ਸਾਨੂੰ ਉਨਾ ਹੀ ਆਦਮਪੁਰ ਪੈਂਦਾ, ਉਨਾ ਹੀ ਸਾਨੂੰ ਗਾਜ਼ੀਆਬਾਦ ਪੈਂਦਾ।
ਸੋ ਤਾਂ ਕਰਕੇ ਆਪਾਂ ਨੂੰ ਇਹ ਗਾਜ਼ੀਆਬਾਦ ਤੋਂ ਆਪਾਂ ਨੰਦੇੜ ਦੀ ਕਰਵਾਈ ਟਿਕਟ। ਸੋ ਲਗਭਗ ਇੱਕ ਘੰਟਾ ਪੰਤਾਲੀ ਮਿੰਟ ਦਾ ਸਮਾਂ ਆ ਰਿਹਾ ਜੋ ਲਿਖਿਆ। ਅਸੀਂ ਪਹੁੰਚ ਗਏ ਜੀ ਢਾਬਾ ਮੰਨਤ, ਜੋ ਕਿ ਸੰਭਾਲਕੇ ਦੇ ਕੋਲ ਪੈਂਦਾ ਹੈ। ਤੋ ਸਾਨੂੰ ਅਸੀਂ ਘਰੋਂ ਚੱਲਿਆਂ ਨੂੰ ਲਗਭਗ ਤਿੰਨ ਸਵਾ ਤਿੰਨ ਘੰਟੇ ਹੋ ਗਏ ਨੇ। ਸੋ ਇੱਥੇ ਚਾਹ ਪਾਣੀ ਪੀ ਲੈਣੇ ਔਰ ਡਰਾਈਵਰ ਸਾਹਿਬ ਵੀ ਕਹਿੰਦੇ ਆਪਣਾ ਚਾਹ ਪਾਣੀ ਪੀਣੀ ਹੈ, ਰੋਟੀ ਖਾਣੀ ਹੈ। ਤੋ ਅੱਗੋਂ ਸਾਡਾ ਰਸਤਾ ਰਹਿ ਗਿਆ ਲਗਭਗ ਸਵਾ ਘੰਟਾ, ਡੇਢ ਘੰਟਾ। ਲਓ ਜੀ, ਚਾਹ ਪਾਣੀ, ਲੰਗਰ ਪਾਣੀ ਅਸੀਂ ਛਕ ਲਿਆ। ਡਰਾਈਵਰ ਸਾਹਿਬ ਨੇ ਵੀ ਰੋਟੀ ਖਾ ਲਈ ਹੈ। ਸੋ ਹੁਣ ਆਪਾਂ ਚੱਲ ਰਹੇ ਹਾਂ ਅਗਲੇ ਰਾਹਾਂ ਨੂੰ। ਇੱਥੋਂ ਸਾਡਾ ਰਸਤਾ ਰਹਿ ਗਿਆ ਲਗਭਗ ਏਅਰਪੋਰਟ ਦਾ ਇੱਕ ਘੰਟਾ ਵੀਹ ਮਿੰਟ ਦਾ। ਅਸੀਂ ਪਹੁੰਚ ਗਏ ਜੀ ਗਾਜ਼ੀਆਬਾਦ। ਇੱਥੋਂ ਰਹਿ ਗਿਆ ਜੀ ਏਅਰਪੋਰਟ ਲਗਭਗ, ਇਹ ਸਾਹਮਣੇ ਬੋਰਡ ਲੱਗਾ ਹੋਇਆ ਹੈ, ਦੋ ਪੁਆਇੰਟ ਦੋ ਕਿਲੋਮੀਟਰ। ਸੋ ਇੱਥੇ ਨਾ ਜੀ ਮੇਨ ਵੱਡੀ ਖਾਸੀਅਤ ਇਹ ਹੈ ਕਿ ਇੱਥੇ ਜੋ ਏਅਰਪੋਰਟ ਹੈ ਨਾ, ਇਹ ਇੱਥੇ ਸਾਨੂੰ ਵੀਡੀਓ ਬਣਾਉਣੀ ਅਲਾਊਡ ਨਹੀਂ ਕਰਦੇ ਹੈਗੇ। ਸੋ ਇਸ ਕਰਕੇ ਜੋ ਆਪਾਂ ਰਸਤੇ 'ਚ ਜਾ ਰਹੇ ਹਾਂ, ਸਿਰਫ ਇਹੀ ਵੀਡੀਓ ਬਣਾਵਾਂਗੇ। ਸੋ ਸਿਕਿਉਰਿਟੀ ਪਰਪਸ ਹੁੰਦੇ ਨੇ, ਜਿਸ ਕਾਰਨ ਅਥਰਾਈਜ਼ ਨਹੀਂ ਹੁੰਦਾ ਸਰਕਾਰ ਵੱਲੋਂ। ਸੋ ਹੈ ਵੀ ਚੰਗੀ ਗੱਲ ਹੈ, ਹੋਣਾ ਵੀ ਚਾਹੀਦਾ। ਸੋ ਪਹੁੰਚ ਰਹੇ ਹਾਂ ਜੀ ਏਅਰਪੋਰਟ ਦੇ ਅੰਦਰ ਜੀ। ਸਾਹਮਣੇ ਬੋਰਡ ਲੱਗਾ ਆ ਰਿਹਾ, ਜੋ ਮੇਨ ਐਂਟਰੀ ਹੈ ਏਅਰਪੋਰਟ ਦੀ। ਲੋ ਜੀ, ਸਮਾਨ ਸਾਡਾ ਹੋ ਗਿਆ ਜਮ੍ਹਾਂ ਔਰ ਸਿਕਿਉਰਿਟੀ ਵੀ ਸਾਡੀ ਚੈੱਕ ਹੋ ਗਈ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਈ। ਸੋ ਸੰਗਤਾਂ ਵੀ ਸਾਰੀਆਂ ਜਹਾਜ਼ ਵਿੱਚ ਬੈਠ ਗਈਆਂ ਨੇ ਔਰ ਜਹਾਜ਼ ਰੈਡੀ ਹੈ, ਕੁਝ ਹੀ ਪਲਾਂ ਵਿੱਚ ਚੱਲਣੇ ਵਾਲਾ ਹੈ ਜਹਾਜ਼ ਜੀ।
ਅਸੀਂ ਪਹੁੰਚ ਗਏ ਜੀ ਸੱਚਖੰਡ ਹਜ਼ੂਰ ਸਾਹਿਬ ਨੰਦੇੜ ਏਅਰਪੋਰਟ 'ਤੇ। ਲਗਭਗ ਢਾਈ ਵਜੇ ਦਾ ਸਮਾਂ ਸੀ ਫਲਾਈਟ ਚੱਲਣ ਦਾ ਔਰ ਦੋ ਵੱਜ ਕੇ ਚਾਲੀ ਮਿੰਟ 'ਤੇ ਫਲਾਈਟ ਉੱਡੀ ਹੈ ਔਰ ਚਾਰ ਵੱਜ ਕੇ ਦਸ ਮਿੰਟ 'ਤੇ ਠੀਕ ਫਲਾਈਟ ਗੁਰੂ ਗੋਬਿੰਦ ਸਿੰਘ ਜੀ ਏਅਰਪੋਰਟ ਨੰਦੇੜ 'ਤੇ ਲੈਂਡ ਹੋ ਗਈ। ਲਗਭਗ ਡੇਢ ਘੰਟੇ ਵਿੱਚ ਗਾਜ਼ੀਆਬਾਦ ਤੋਂ ਨੰਦੇੜ ਜੋ ਫਲਾਈਟ ਪਹੁੰਚ ਗਈ ਹੈ। ਸੋ ਸੰਗਤਾਂ ਜੋ ਸੀ ਗਾਜ਼ੀਆਬਾਦ ਤੋਂ ਬੈਠੀਆਂ ਸੀ, ਲਗਭਗ ਤੀਹ ਪੈਂਤੀ ਯਾਤਰੂ ਸਨ। ਏਅਰਪੋਰਟ ਦੇ ਬਾਹਰ ਜੀ ਇਹ ਬੱਸ ਵੀ ਆ ਗਈ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਲੀ। ਸੋ ਇਹਦੇ ਨਾਲ ਹੀ ਪਿੱਛੇ ਬੱਸ ਆਉਣੀ ਹੈ ਗੁਰਦੁਆਰਾ ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰਾਂ ਵਾਲੇ, ਉੱਧਰੋਂ ਵੀ। ਸੋ ਥੋੜ੍ਹਾ ਪਿੱਛੇ ਲੇਟ ਆ ਰਹੀ ਹੈ, ਪਹਿਲਾਂ ਅਸੀਂ ਸਮਾਨ ਇਹਦੇ 'ਚ ਰੱਖ ਲਿਆ ਸੀਗਾ, ਲੇਕਿਨ ਹੁਣ ਪਿੱਛੋਂ ਬੱਸ ਗੁਰਦੁਆਰਾ ਲੰਗਰ ਸਾਹਿਬ ਵਾਲੀ ਵੀ ਆ ਰਹੀ ਹੈ। ਸੋ ਅਸੀਂ ਉੱਧਰ ਬੈਠਾਂਗੇ। ਸੋ ਜ਼ਿਆਦਾ ਸੰਗਤਾਂ ਜੋ ਨੇ ਉਹ ਜਾਣ ਵਾਲੀਆਂ ਨੇ ਸੱਚਖੰਡ ਵਾਲੇ ਪਾਸੇ। ਸੋ ਜੋ ਇਹ ਬੱਸ ਹੈ, ਇਹ ਹੈਗੀ ਗੁਰਦੁਆਰਾ ਲੰਗਰ ਸਾਹਿਬ ਦੀ। ਇਹਦੇ ਵਿੱਚ ਸਿਰਫ ਪੰਜ ਸੱਤ ਹੀ ਯਾਤਰੂ ਹਨ, ਕਿਉਂਕਿ ਸੰਗਤਾਂ ਦਾ ਆਪਣਾ ਆਪਣਾ ਵਿਚਾਰ ਹੁੰਦਾ ਹੈ। ਕੁਝ ਸੱਚਖੰਡ ਰਹਿਣਾ ਵਾਲੇ ਪਾਸੇ ਚਾਹੁੰਦੀਆਂ ਨੇ, ਕੁਝ ਲੰਗਰ ਸਾਹਿਬ ਵਾਲੇ ਪਾਸੇ ਰਹਿਣਾ ਚਾਹੁੰਦੀਆਂ ਨੇ। ਸੋ ਇਹ ਸਾਹਮਣੇ ਸਾਡੀ ਸਰਾਵਾਂ ਜੀ ਔਰ ਨਾਲ ਹੀ ਸੰਗਤਾਂ ਜੋ ਕਿ ਬਹੁਤ ਹੀ ਭਾਰੀ ਗਿਣਤੀ ਵਿੱਚ ਗੁਰੂ ਘਰ ਪੁੱਜੀਆਂ ਹੋਈਆਂ ਨੇ। ਸੋ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਬਹੁਤ ਹੀ ਮਨ ਨੂੰ ਮੋਹ ਰਿਹਾ ਹੈ। ਸੋ ਜੋ ਗੱਡੀ ਸਾਡੀ ਹੈ, ਇਹ ਵੀ ਪਾਰਕਿੰਗ ਵਿੱਚ ਇੰਟਰ ਹੋ ਚੁੱਕੀ ਹੈ। ਸਮਾਨ ਆਪਾਂ ਆਪਣਾ ਉਹ ਉਤਾਰ ਲਿਆ। ਸੋ ਹੁਣ ਅਸੀਂ ਜਾਵਾਂਗੇ ਆਪਣੀ ਸਰਾਂ, ਜਿੱਥੇ ਅਸੀਂ ਰੂਮ ਲੈਣਾ ਹੈ, ਜਿੱਥੇ ਅਸੀਂ ਪਿਛਲੇ ਆਉਣ ਵਾਲੇ ਪੰਜ ਸੱਤ ਦਿਨ ਜੋ ਗੁਰੂ ਘਰ ਵਿੱਚ ਰਿਹਾਇਸ਼ ਕਰਨੀ ਹੈ ਔਰ ਨਾਲ ਹੀ ਫਿਰ ਇੱਥੇ ਜੋ ਬਾਕੀ ਗੁਰੂ ਘਰ ਹਨ ਉਹ ਵੀ ਦਰਸ਼ਨ ਕਰਾਂਗੇ। ਸੋ ਹੁਣ ਚੱਲਦੇ ਹਾਂ ਜੀ ਆਪਣੇ ਰੂਮ ਵਿੱਚ।
ਸੰਗਤ ਜੀ, ਅਸੀਂ ਪਹੁੰਚ ਗਏ ਸੀ ਜੀ ਅੱਜ ਆਪਾਂ ਸੱਚਖੰਡ ਹਜ਼ੂਰ ਸਾਹਿਬ। ਸੋ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਸੋ ਅੱਜ ਸੰਗਤ ਵੀ ਬਹੁਤ ਹੀ ਭਾਰੀ ਤਾਦਾਦ ਵਿੱਚ ਹੈ। ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਅੱਜ ਜੋ ਸੰਤ ਬਾਬਾ ਕੁਲਵੰਤ ਸਿੰਘ ਜੀ ਹਨ, ਸੱਚਖੰਡ ਹਜ਼ੂਰ ਸਾਹਿਬ ਜੀ ਦੇ ਅਕਾਲ ਤਖਤ ਜੀ ਦੇ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਇੱਥੇ ਸੇਵਾ ਸੰਭਾਲ ਕਰਦਿਆਂ ਹੋਇਆਂ ਪੱਚੀ ਸਾਲ ਪੂਰੇ ਹੋ ਗਏ ਨੇ। ਤੇ ਉਸ ਦੇ ਸੰਬੰਧ ਵਿੱਚ ਅੱਜ ਇੱਕ ਪ੍ਰੋਗਰਾਮ ਵੀ ਗੁਰੂ ਘਰ ਹੈ, ਜੋ ਸਾਈਡ ਤੇ ਹੀ ਆਪਾਂ ਸ਼ਾਇਦ ਦੇਖਾਂਗੇ, ਮੌਕਾ ਲੱਗਾ ਤਾਂ ਆਪਾਂ ਆਪਣਾ ਦਰਸ਼ਨ ਕਰਕੇ ਆਵਾਂਗੇ। ਸੋ ਉਸ ਪਾਸੇ ਕਾਫੀ ਤਾਦਾਦ ਵਿੱਚ ਬਾਹਰੋਂ ਸੰਤ ਮਹਾਂਪੁਰਸ਼ ਆ ਰਹੇ ਨੇ, ਸੋ ਉੱਧਰ ਜਾ ਕੇ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਸੋ ਹੁਣ ਅਸੀਂ ਜਾ ਰਹੇ ਹਾਂ ਸੱਚਖੰਡ ਨੂੰ, ਸੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਪਹੁੰਚ ਕੇ। ਬਾਕੀ ਸੰਗਤ ਦਾ ਠਾਠਾਂ ਮਾਰਦਾ ਇਕੱਠ, ਬਹੁਤ ਹੀ ਆਨੰਦ ਭਰਿਆ ਮਾਹੌਲ ਬਣਿਆ ਹੋਇਆ। ਬਾਜ਼ਾਰਾਂ ਦੀਆਂ ਰੌਣਕਾਂ ਔਰ ਸਾਹਮਣੇ ਸੱਚਖੰਡ ਦਿਖ ਰਿਹਾ, ਸਾਹਮਣੇ ਗੁਰੂ ਘਰ। ਦਰਸ਼ਨ ਕਰੋ ਗੁਰੂ ਖਾਲਸਾ ਜੀ ਸੱਚਖੰਡ ਦੇ। ਸੋ ਬਹੁਤ ਹੀ ਆਨੰਦ ਭਰਿਆ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਸ ਤੋਂ ਬਾਅਦ ਇੱਥੇ ਜੋ ਹੁਣ ਭੋਗ ਪੈ ਰਿਹਾ, ਇਸ ਤੋਂ ਬਾਅਦ ਜੋ ਅੱਜ ਪ੍ਰੋਗਰਾਮ ਹੈ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ, ਉਹ ਵੀ ਹੋਣਾ ਹੈ।
ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਕਲ ਸਾਹਿਬ ਜੀ ਦੀ ਸੇਵਾ ਨੂੰ ਪੱਚੀ ਸਾਲ ਪੂਰੇ ਹੋਣ ਦੇ ਸ਼ੁਕਰਾਨੇ ਵਜੋਂ ਬਾਬਾ ਜੀ ਵੱਲੋਂ ਅੱਜ ਰਾਤ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਵਨ ਵਿਖੇ ਸ਼ੁਕਰਾਨਾ ਸਮਾਗਮ, ਗੁਰਮਤਿ ਸਮਾਗਮ ਹੋਵੇਗਾ।
ਦਰਸ਼ਨ ਦੀਦਾਰੇ ਸੰਗਤਾਂ ਦੇ ਜੀ।
ਸੰਗਤਾਂ ਪ੍ਰਤੀ ਬੇਨਤੀ ਹੈ, ਸਮੇਂ ਸਿਰ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ।
ਹਾਂ, ਪੈਰ ਵੀ ਠੀਕ।
ਅਰਦਾਸ ਹੋ ਗਈ, ਚੱਲੀ ਹੋਣਾ।
ਸੋ ਇੱਥੇ ਹੀ ਆਪਾਂ ਕਰਦੇ ਹਾਂ ਜੀ ਅਸੀਂ ਅੱਜ ਦਾ ਜੋ ਅਸੀਂ ਵਲੋਗ ਬਣਾ ਰਹੇ ਸੀ ਸਵੇਰ ਤੋਂ, ਇੱਥੇ ਸਮਾਪਤੀ ਕਰਦੇ ਹਾਂ। ਸੋ ਕੱਲ੍ਹ ਨੂੰ ਅਸੀਂ ਇੱਕ ਨਵੇਂ ਵਲੋਗ ਵਿੱਚ ਮਿਲਾਂਗੇ। ਕੱਲ੍ਹ ਦੀ ਸਾਡੀ ਯਾਤਰਾ ਹੋਏਗੀ ਜੋ ਗੁਰਦੁਆਰਾ ਨਾਨਕ ਝੀਰਾ ਸਾਹਿਬ, ਉਹ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਇੱਥੇ ਹੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।